ਲਾਵਾ ਦਾ ਹਰਤੇ ਵਾਲ ਕਾਨੀ ਬੋਲੋ ਜੀ ਭਗਵਾਏ ਰਾਜਪੁਰਾ ਵਿਕੇ ਮਾਰਕੀਟ ਕਮੇਟੀ ਦੇ ਨਵੇਂ ਬਣੇ ਚੇਅਰਮੈਨ ਦੀਪਕ ਸੂਦੀ ਤਾਜ ਪੋਸ਼ੀ ਹੋਈ ਹੈ ਦੱਸਦੀ ਇਹ ਮਾਰਕੀਟ ਕਮੇਟੀ ਦਾ ਉਹਦਾ ਸੰਭਾਲਣ ਤੋਂ ਪਹਿਲਾਂ ਰਾਜਪੁਰਾ ਦੇ ਮੰਦਰ ਗੁਰਦੁਆਰਿਆਂ ਵਿੱਚ ਉਹਨਾਂ ਨੇ ਮੱਥਾ ਟੇਕਿਆ ਤੇ ਤਾਜ ਪੋਸ਼ੀ ਮੌਕੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਅਤੇ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਮੌਜੂਦ ਰਹੇ ਨੇ ਕੀ ਕੋਸ਼ਿਸ਼ ਕਰਦਾ ਹਾਂ ਪਰ ਮੈਂ ਸ਼ਿਵਾਸੂ ਮਾ ਕਿਸੇ ਕੋਲੋਂ ਮੈਂ ਤਾਂ ਇਹ ਕਮਾਲ ਕਰਕੇ ਲੱਖ ਖੁਸ਼ੀਆਂ ਆਪਣੀਆਂ ਜਿਹੜੇ ਸਤਿਪੁਰ ਨੇ ਦੇ ਰਹੇ ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਤੇ ਸਾਡੇ ਜਿਹੜੇ ਭਰਾ ਜਿਹੜੇ ਨੇ ਪਿਆਰੇ ਨੇ ਦੀਪਕ ਸੂਰਜ ਜੀ ਸਾਡੇ ਕਰਮਟ ਜਿਹੜੇ ਕਾਰਜਕਰਤਾ ਨੇ ਬੜੇ ਜਿਹੜੇ ਮਿਹਨਤੀ ਵਰਕਰ ਨੇ ਤੇ ਉਹਨਾਂ ਨੂੰ ਇਹ ਮਾਨ ਦਿੰਦਾ ਤੇ ਇਸ ਲਈ ਮੈਂ ਪੂਰੀ ਫਾਈ ਕਮਾਂਡ ਦਾ ਜਿਹੜਾ ਧੰਨਵਾਦ ਕਰਦਾ ਹਾਂ ਅੱਜ ਵਰਸਟ ਸਾਹਿਬ ਜਿਹੜਾ ਵਿਸ਼ੇਸ਼ ਤੌਰ ਤੇ ਇਸ ਸਮਾਗਮ ਦੇ ਵਿੱਚ ਅੱਜ ਪਹੁੰਚੇ ਨੇ ਉਸ ਤੋਂ ਇਲਾਵਾ ਬਾਕੀ ਜਿੰਨੇ ਇੱਥੇ ਲੋਕਲ ਲੀਡਰ ਨੇ ਪ੍ਰਵੀਨ ਸ਼ਾਹਬਰਾ ਜੀ ਸਾਡੇ ਇੱਥੇ ਸਟੇਟ ਦੇ ਚੇਅਰਮੈਨ ਨੇ ਔਰ ਸਾਡੇ ਜਿਹੜਾ ਪ੍ਰਧਾਨ ਨੇ ਤੇਜਿੰਦਰ ਮਹਿਤਾ ਜੀ ਵਿਕੀ ਖਨੌਰ ਜੀ ਸਾਡੇ ਚੇਅਰਮੈਨ ਸਾਹਿਬ ਨੇ ਪਰਿਸ਼ਖਤਰਾ ਮੈਨਿਉਟੀ ਦੇ ਵਿਦਦੇ ਹੈਗੇ ਨੇ ਅਸਲਾਮ ਅਲੀ ਜੀ ਔਰ ਪ੍ਰਦੀਪ ਜੋਸਣ ਜੀ ਸਾਡੇ ਜਿਹੜੇ ਨੇ ਸਨੌਰ ਨਗਰ ਕੌਂਸਲ ਦੇ ਪ੍ਰਧਾਨ ਪਹੁੰਚੇ ਨੇ ਔਰ ਜ਼ਿਲ੍ਹਾ ਪਟਿਆਲਾ ਦੇ ਹਾਤੀ ਦੇ ਸਾਡੇ ਮੇਰਚੰਦ ਸ਼ੇਰਮਾ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸਾਡੇ ਵੀਰ ਜੀ ਔਰ ਉਹ ਵੀ ਪਹੁੰਚੇ ਨੇ ਝਾੜਵਾ ਜੀ ਜਿਹੜੇ ਬਲਵਿੰਦਰ ਝਾੜਵਾ ਜੀ ਜਿਹੜੇ ਕਿ ਪੀਆਰਟੀਸੀ ਦੇ ਵਾਈਸ ਚੇਅਰਮੈਨ ਨੇ ਪੰਜਾਬ ਦੇ ਔਰ ਬਾਕੀ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਬਨੂੜ ਤੋਂ ਆਸੀ ਪਾਸੀ ਸਾਹਿਬ ਪਹੁੰਚੇ ਨੇ ਸ਼ਰਮਾ ਜੀ ਸੁਭਾ ਸ਼ਰਮਾ ਦੀ ਜਿਹੜੇ ਕਸੂਰੀ ਗੋੜ ਦੇ ਵਾਈਸ ਚੇਅਰਮੈਨ ਨੇ ਉਹ ਪਹੁੰਚੇ ਨੇ ਔਰ ਮੁਖਤਾ ਜੀ ਤੇ ਸਾਰੇ ਸਾਡੇ ਰਮਨਦਰ ਜੀ ਜਿਹੜੇ ਨਗਰ ਕੌਂਸਲ ਦੇ ਮੀਤ ਹਨ ਪਰ ਬਾਕੀ ਵੀ ਸਾਰੇ ਜਿਹਦੇ ਤੁਬਾ ਦਾ ਤੁਬਾ ਜਿਹੜੇ ਨੇ ਸਾਰੇ ਲੋਕ ਜਿਹੜੇ ਨੇ ਇੱਥੇ ਆਏ ਨੇ ਮੈਂ ਸਾਰੇਆਂ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ ਜਦੋਂ ਪਾਰਟੀ ਦੇ ਬਹੁਤ ਹੀ ਡ੍ਰਿੜ ਇਰਾਦੇ ਨਾਲ ਕੰਮ ਕਰਨ ਵਾਲੇ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਸਾਡੇ ਦੀਪ ਕੁਮਾਰ ਜੀ ਜਿਹੜੇ ਪਿਛਲੇ ਸਮੇਂ ਤੋਂ ਲੰਮੇ ਸਮੇਂ ਤੋਂ ਦੋਨੋਂ ਪ੍ਰਾਹ ਗਲੀ ਗਲੀ ਘੁੰਮ ਕੇ ਪਾਰਟੀ ਦਾ ਪ੍ਰਚਾਰ ਕਰਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਦੇ ਰਹੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਦੇ ਰਹੇ ਨੇ ਅੱਜ ਪਾਰਟੀ ਵੱਲੋਂ ਉਹਨਾਂ ਨੂੰ ਇਸ ਰਾਜਪੁਰਾ ਮਾਰਕੀਟ ਵਿਭਾਗ ਦਾ ਚੇਅਰਮੈਨ ਲਗਾਇਆ ਗਿਆ ਮੈਂ ਦੀਪਕ ਸੂਤਕੀਨ ਹੋਣ ਦੇ ਸਾਰੇ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ ਬਹੁਤ ਖੁਸ਼ੀ ਦਾ ਮੌਕਾ ਔਰ ਆਸ ਕਰਦਾ ਕਿ ਇਹ ਪੂਰੀ ਲਗਨ ਦੇ ਨਾਲ ਦ੍ਰਿੜਤਾ ਦੇ ਨਾਲ ਇਮਾਨਦਾਰੀ ਦੇ ਨਾਲ ਇਸ ਰਾਜਪੁਰਾ ਦੀ ਜਿਹੜੀ ਮਾਰਕੀਟ ਕਮੇਟੀ ਆ ਉਹਦਾ ਕੰਮਕਾਰ ਕਰਨਗੇ ਔਰ ਜੋ ਵੀ ਸਾਡੇ ਅਰਥੀ ਭਰਾਵਾਂ ਨੂੰ ਮਜ਼ਦੂਰ ਭਰਾਵਾਂ ਨੂੰ ਕਿਸਾਨ ਭਰਾਵਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਰਪੇਸ਼ ਸਮੱਸਿਆਵਾਂ ਮਾਣੇ। ਉਹਨਾਂ ਵਾਸਤੇ ਦਿਨ ਰਾਤ ਇੱਕ ਕਰਕੇ ਜੋ ਆਮ ਆਦਮੀ ਪਾਰਟੀ ਦੇ ਨੀਚੇ ਨੇ ਉਹਨਾਂ ਨੂੰ ਅੱਗੇ ਵਧਾਉਣਗੇ। ਔਰ ਮੈਂ ਆਸ ਕਰਦਾ ਕਿ ਅਰਥੀ ਭਰਾ, ਸਾਰੇ ਮਜ਼ਦੂਰ ਭਰਾ, ਕਿਸਾਨ ਭਰਾ ਵੀ ਸਾਰੇ ਦੀਆਂ ਲੋਕੀਆਂ ਨੂੰ ਪੂਰਾ ਸਹਿਯੋਗ ਦੇਣਗੇ ਤਾਂ ਕਿ ਆਪਾਂ ਇੱਕ ਚੰਗਾ ਵਾਤਾਵਰਨ ਬਣਾ ਕੇ ਇਸ ਮੰਡੀ ਦਾ ਆਰ ਇਸ ਮਾਰਕੀਟ ਕਮੇਟੀ ਦਾ ਮਾਹੌਲ ਵਧੀਆ ਬਣਾ ਸਕੀਏ ਜਿੱਥੇ ਸਾਰਿਆਂ ਨੂੰ ਚੰਗੀਆਂ ਸਹੂਲਤਾਂ ਮਿਲਣ ਸਾਰੇ ਆਪਣੇ ਬਕਾਰ ਖੁਸ਼ੀ ਨਾਲ ਕਰ ਸਕਣ। ਚੇਅਰਮੈਨ ਸਾਹਿਬ ਪਿੱਛੇ ਜਿਹੜੀ ਜਿਰੀ ਦੇ ਟਾਈਮ ਜਿਹੜੀ ਖਰੀਦ ਦੇ ਵਿੱਚ ਪ੍ਰਬੰਧਾਂ ਦੇ ਵਿੱਚ ਪਰੇਸ਼ਾਨੀ ਆਈ ਸੀ ਇਹ ਸਾਰੀ ਕਣਕ ਦੇ ਵਾਸਤੇ ਕੀ ਪ੍ਰਬੰਧ ਕੀਤਾ ਗਿਆ ਕਣਕ ਦੇ ਪ੍ਰਬੰਧ ਪੂਰੇ ਮੁਕੰਮਲ ਨੇ ਕੀ ਕੋਈ ਪ੍ਰੋਬਲਮ ਨਹੀਂ ਜਿਰੀ ਦੇ ਵਿੱਚ ਵੀ ਸਾਡੇ ਵੱਲੋਂ ਕੋਈ ਸਮੱਸਿਆ ਨਹੀਂ ਸੀਗੀ ਸਮੱਸਿਆ ਸੀ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਸਾਡੇ ਗੋਦਾਨ ਗੋਦਾਮ ਭਰੇ ਪਏ ਸੀਗੇ ਉਹ ਖਾਲੀ ਨਹੀਂ ਕੀਤੇ ਹੁਣ ਫੇਰ ਸਾਡੇ ਸ਼ੈਲਰਾਂ ਦੇ ਵਿੱਚ ਸਾਡੇ ਗੋਦਾਮਾਂ ਦੇ ਵਿੱਚ 100 ਮੀਟ੍ਰਿਕ ਟਨ ਤੋਂ ਵੱਧ ਚੌਲ ਪਏ ਨਹੀਂ ਅਸੀਂ ਵਾਰ-ਵਾਰ ਕੇਂਦਰ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਖਾਲੀ ਕਰੋ ਪਿਛਲੀਆਂ ਮੀਟਿੰਗਾਂ 'ਚ ਉਹਨਾਂ ਨੇ ਕਿਹਾ ਸੀ ਕਿ 31 ਮਾਰਚ ਤੱਕ ਖਾਲੀ ਕਰ ਦਾਂਗੇ ਪਰੰਤੂ ਹਲੇ ਤੱਕ ਨਹੀਂ ਹੋਇਆ ਅਸੀਂ ਹੁਣ ਹੋਰ ਜ਼ੋਰ ਲਾ ਰਹੇ ਹਾਂ ਕਿਉਂਕਿ ਹਜੇ ਫਸਟ ਆਨ ਦਾ ਸਮਾਂ ਆਏਗਾ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਸ਼ੈਲਰ ਤੇਕਡਾਊਨ ਖਾਲੀ ਕਰਵਾ ਕੇ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਉਣ ਦਵਾਂਗੇ ਜਿਲੀ ਦੀ ਖਰੀਦ ਦੇ ਸਮੇਂ ਅੱਜ ਇੱਥੇ ਐਮਐਲਏ ਸਾਹਿਬ ਨਹੀਂ ਆਏ ਹੈ ਜੇ ਵੱਡੇ ਪ੍ਰੋਗਰਾਮ ਦਾ ਕੀ ਕਹਿਣਾ ਕਰੀਏ ਦੇਖੋ ਐਮਐਲਏ ਸਾਹਿਬ ਦਾ ਕੁਝ ਹੋਰ ਪਾਸੇ ਵੀ ਰੁਝੇ ਹੋ ਮਾ ਹੋ ਸਕਦਾ ਅੱਜ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਇਸ ਕਰਕੇ ਸਾਡੇ ਸਾਰੇ ਐਮਐਲਏ ਮੰਤਰੀ ਸਾਹਿਬਾਨ ਉੱਥੇ ਬਿਜ਼ੀ ਨੇ ਅੱਜ ਇੱਥੇ ਕਈ ਹੋਰ ਮੰਤਰੀ ਸਾਹਿਬਾਨਾਂ ਨੇ ਵੀ ਆਉਣਾ ਸੀ ਪਰੰਤੂ ਇਸ ਕਰਕੇ ਨਹੀਂ ਆ ਸਕੇ ਕਿ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਹੈ ਜਿਹੜਾ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਹਾਂਜੀ ਮਾਰਕਟ ਕਮੇਟੀ ਜੀ ਆ ਮਾਈਕ ਦਿਓ ਮਾਰਕਟ ਕਮੇਟੀ ਦੇ ਚੇਅਰਮੈਨ ਦਾ ਉਹਦਾ ਸੰਭਾਲਣ ਜਾ ਰਹੇ ਹੋ ਪਰ ਇੱਕ ਦੱਸੋ ਕੁਛ ਸਤਿ ਸ਼੍ਰੀ ਅਕਾਲ ਮੈਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕੰਡੀਡੇਟ ਹਾਂ ਜੀ ਸ਼੍ਰੀ ਰੰਕੇ ਜੀਵਾਲ ਜੀ ਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਮ ਆਦਮੀ ਪਾਰਟੀ ਦੇ ਜਨਰਲ ਸੈਕਟਰੀ ਸੰਦੀਪ ਪਾਟਲ ਜੀ ਦਾ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਸਰਦਾਰ ਹਰਜੋਤ ਸਿੰਘ ਵਰਸੜ ਜੀ ਜਨਰਲ ਸੈਕਟਰੀ ਅਤੇ ਮੰਡੀ ਗੋੜ ਦੇ ਚੇਅਰਮੈਨ ਨੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹੈ ਇਹਨਾਂ ਨੇ ਇੱਕ ਛੋਟੇ ਜਿਹੇ ਵਰਕਰ ਨੂੰ ਸਰਕਾਰ ਬਨਾਂ ਤੇ ਇੱਡਾਵਾੜਾ ਮੰਗੋ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਮੈਂ ਪਹਿਲੇ ਦਿਨ ਤੋਂ ਹੀ ਪਾਰਟੀ ਲਈ ਜਿੰਮਦਾਦਾਰ ਨਿਕਿਆ ਤਾਂ ਪਾਰਟੀ ਨੇ ਜਿਵੇਂ ਬਸਰ ਜੀ ਨੇ ਕਿਹਾ ਹੈ ਕਿ ਇਮਾਨਦਾਰ ਇਨਾਂ ਨੇ ਦੋਨੇ ਪਰਾਵਾਂ ਨੇ ਬੜੀ ਮਿਹਨਤ ਕੀਤੀ ਘਰ ਘਰ ਜਾ ਕੇ ਪ੍ਰਚਾਰ ਕੀਤਾ ਉਹਦਾ ਅਜ ਪਾਰਟੀ ਨੂੰ ਮਾਣ ਦੁੱਤਾ ਹੈਗਾ ਮੈਂ ਇਹਨਾਂ ਦਾ ਬਹੁਤ ਮਾਣ ਦੁੱਤਾ ਮਾਣ ਦਾ ਬੜਾ ਧੰਨਵਾਦ ਕਰਦਾ ਤੇ ਇੱਕ ਗੱਲ ਹੋਰ ਹੈਗੀ ਹੈ ਕਿ ਮੈਂ ਹਲਕਾ ਰਾਜਪੁਰਾ ਲੋਕਲ ਹੈ ਲੋਕਲ ਜੰਪਰ ਹੈ ਮਨੂੰ ਹਲਕਾ ਰਾਜਪੁਰਾ ਦੀ ਜਿਹੜੀਆਂ ਸਮੱਸਿਆਵਾਂ ਨੇ ਇਹਨੇ ਲੋਕ ਨੇ ਰਹਿੰਦੇ ਨੇ ਸਾਡੇ ਖੁੱਦ ਨਿਵਾਸੀ ਰਹਿੰਦੇ ਨੇ ਜਿਹੜਾ ਉਹਨਾਂ ਸਮੱਸਿਆ ਉਹਨਾਂ ਬਾਰੇ ਬਹੁਤ ਜਾਣੂ ਹੈ ਮੈਂ ਆਪਣੇ ਵੱਲੋਂ ਆਮ ਆਦਮੀ ਪਾਰਟੀ ਸੂਚੀ ਲੀਡਰਸ਼ਿਪ ਨੂੰ ਤੇ ਵਰਸੜ ਜੀ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੇਰੇ ਵੱਲੋਂ ਜਿਹੜਾ ਕੰਮ ਹੈ ਬੜੀ ਇਮਾਨਦਾਰੀ ਨਾਲ ਸਾਫ ਸਫਾਈ ਨਾਲ ਅਤੇ ਕਿਸਾਨ ਭਰਾਵਾਂ ਨਾਲ ਲੈ ਕੇ ਆੜਤੀਆਂ ਨਾਲ ਲੈ ਕੇ ਜਿਹੜੇ ਜਿਹੜੀ ਯੂਨੀਅਨ ਵਾਲੇ ਹੈਗੇ ਨੇ ਫਿਰ ਭਰਾ ਹੈਗੇ ਉਹਨਾਂ ਸਾਰਿਆਂ ਨਾਲ ਲੈ ਕੇ ਬੜੀ ਇਮਾਨਦਾਰੀ ਨਾਲ ਕੰਮ ਕਰਾਂਗਾ ਔਰ ਹਲਕਾ ਨਾਸੀ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡਾ ਛੋਟਾ ਭਰਾ ਤੁਹਾਡੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹੈ ਮੇਰਾ ਘਰ ਵੀ ਲੋਕਲ ਹੈ ਮੈਂ ਰਹਿਣ ਵਾਲੇ ਲੋਕਲ ਆ ਮੈਂ ਉਰੇ ਹੀ ਜੰਮਿਆ ਉਰੇ ਹੀ ਪੜਿਆ ਉਰੇ ਹੀ ਲਿਖਿਆ ਉਰੇ ਹੀ ਮੇਰਾ ਵਿਆਹ ਲੋਕਲ ਹੋਇਆ ਹੈ ਕਿਸੇ ਭੈਣ ਭਰਾ ਨੂੰ ਲੋੜ ਹੈਗੀ ਹੈ ਮੇਰੇ ਕੋਲ ਕਿਸ ਨੂੰ ਨਾਲ ਲਿਆਂਦੀ ਕੋਈ ਲੋੜ ਨਹੀਂ ਤੁਹਾਡੇ ਵਾਸਤੇ ਮੇਰੇ ਘਰ ਦੇ ਦਰਵਾਜ਼ੇ 24 ਘੰਟੇ ਖੁੱਲ੍ਹੇ ਆ ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰਕੇ ਕਿਸੇ ਵੀ ਕੰਮ ਵਾਸਤੇ ਕਹਿ ਸਕਦੇ ਹੋ ਜੋ ਬਣਦਾ ਕੰਮ ਹੈਗਾ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਮਨ ਨੂੰ ਹਲਕਾਰ ਆਪਰੇ ਨਾ ਸਿੱਕਾਂਗੇ ਇਤਨਾ ਉਹ ਕੰਮ ਪੂਰਾ ਕਰਨ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ ਸੋ ਚਾਹ ਚੇਅਰਮੈਨ ਸਾਹਿਬ ਇੱਕ ਸਵਾਲ ਮਾਰਾ ਹੈ ਜੀ ਕਿ ਅਭੀ ਤੱਕ ਜੇ ਹਮ ਦੇਖਤੇ ਆ ਰਹੇ ਕਿ ਯਹਾਂ ਕੇ ਜੋ ਚੇਅਰਮੈਨ ਬੰਤੇ ਜਾਂ ਤੋ ਅੜਤੀ ਹੁੰਦਾ ਹੈ ਜਾਂ ਕਿਸਾਨ ਹੁੰਦਾ ਹੈ ਇਹ ਇਸ ਵਾਰ ਆਮ ਆਦੀ ਪਾਰਟੀ ਕੋ ਹਟਕੇ ਬਣਾਇਆ ਨੇ ਆ ਤੇਰਾ ਜੀ ਨਾ ਅੜਤੀ ਹੈ ਨਾ ਕਿਸਾਨ ਹੈ ਪਰਾਈ ਇਸ ਵਿੱਚ ਕੀ ਕੁਛ ਕਰ ਸਕਦੇ ਨੇ ਜਿਹੜੀ ਆਮ ਆਦੀ ਪਾਰਟੀ ਦੀ ਖਾਸੀਅਤ ਹੈ ਕਿ ਕਿਹੜੇ ਵਰਕਰ ਹੈਗੇ ਆ ਦੇਖਦੇ ਵਰਕਰਾਂ ਨੂੰ ਦਾ ਮਾਨਸਮਾਨ ਦਿੰਦੇ ਹੈ ਜਿਹੜੀ ਤੁਸੀਂ ਗੱਲ ਕਰਤੀ ਆਂ ਮੈਂ ਜੇ ਮੰਡੀ ਦਾ ਆੜਤੀ ਨਹੀਂ ਹੈਗਾ ਕਿੰਨਾ ਰਿਲੇਟਡ ਮੈਂ ਵੀ ਆੜਤੀ ਹਾਂ ਮੈਂ ਲੋਹੇ ਦਾ ਆੜਤੀ ਹਾਂ ਜਿਹੜੀ ਮਾਰਕੀਟ ਬਾਰੇ ਸੀ ਗੱਲ ਕੀਤੀ ਹੈਗੀ ਹੈ ਮੈਨੂੰ ਸਾਰੀ ਮਾਰਕੀਟ ਬਾਰੇ ਪਤਾ ਹੈਗਾ ਕਿ ਸਬਜੀ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ ਆੜਤ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ ਚਾਰਾ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈ ਜਿਹੜੇ ਟੈਕਸਲ ਬਾਰੇ ਹੈਗੇ ਮੈਨੂੰ ਸਾਰੀ ਉਹਦੇ ਬਾਰੇ ਨੌਲੇਜ ਹੈਗੀ ਹੈ ਇਸ ਦਾ ਕੁਝ ਨਹੀਂ ਹੈਗਾ ਜੇ ਤੁਸੀਂ ਗੱਲ ਕੀਤੀ ਹੈ ਮੈਂ ਬਹੁਤ ਵਗੇ ਤਰੀਕੇ ਨਾਲ ਤੁਸੀਂ ਸਾਰੇ ਹੋ ਰਹੇ ਹੋ ਕੁਝ ਆਉਣ ਵਾਲੇ ਦਿਨਾਂ ਦੇ ਦੇਖੋਗੇ ਮੰਡੀ ਨੂੰ ਇੱਕ ਨਵੀਂ ਦਿਸ਼ਾ ਦਵਾਂਗੇ ਔਰ ਜਿਹੜੀ ਰਾਜਪੁਰੇ ਦੀ ਮੰਡੀ ਹੈਗੀ ਪੰਜਾਬ ਦੇ ਵਿੱਚ ਪਹਿਲੀ ਅਸੀਂ ਮੰਡੀ ਹੋएगी ਜਿਹਨੂੰ ਇਮਾਰਟੀ ਬਣਾ ਕੇ ਪੇਸ਼ ਕਰੂਗਾ ਵਾਹ ਬਹੁਤ ਸਿੰਘ ਸਾਹਿਬ ਤੁਸੀਂ ਆਪਣੇ ਜਿਹੜੇ ਹੁਣ ਗੱਲਬਾਤ ਕਰ ਰਹੇ ਸੀ ਉਹਦੇ ਵਿੱਚ ਤੁਸੀਂ ਬਾਰ ਬਾਰ ਕਿਹਾ ਵੀ ਹਲਕੇ ਦੇ ਲੋਕਾਂ ਨੂੰ ਹਲਕੇ ਦੇ ਲੋਕਾਂ ਨੂੰ ਕਿ ਤੁਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਤੁਸੀਂ ਨਿਯੁਕਤ ਕੀਤੇ ਗਏ ਹੋ ਕਿ ਆਉਣ ਵਾਲੇ ਸਮੇਂ ਤੁਹਾਡੀ ਐਮਐਲਏ ਵੀ ਦਾਇਰਦਾਰੀ ਹੋਏਗੀ ਦੇਖੋ ਇਸ ਬਾਰੇ ਵਿੱਚ ਕੁਝ ਨਹੀਂ ਕਹਸਾ ਇਹ ਤਾਂ ਪਾਰਟੀ ਹੀ ਦੇਖ ਸਕਦੀ ਹੈ ਮੈਂ ਦਾਇਰਦਾਰੀ ਦੀ ਗੱਲ ਮੈਂ ਦਾਇਰਦਾਰੀ ਮੈਂ ਕੋਈ ਗੱਲ ਨਹੀਂ ਕੀਤੀ ਦੇਖੋ ਰਾਜਪੁਰੇ ਦੇ ਨਾਸੀ ਨੇ ਵੋਟਰ ਨੇ ਸਾਨੂੰ ਵੋਟਾਂ ਪਾ ਕੇ ਸਾਡੀ 2022 ਸਰਕਾਰ ਨਾਲ ਜੁੜਿਆ ਮੈਂ ਘਰ ਘਰ ਵੋਟ ਮੈਂ ਵੀ ਮੰਗਣ ਗਿਆ ਸਾਡੇ ਪਾਰਟੀ ਜਿੰਨੇ ਵਰਕਰ ਤੇ ਖੜੇ ਹੈਗੇ ਸੀਨੀਅਰ ਮਤਲਬ ਸਾਰਿਆਂ ਨੇ ਵੋਟ ਮੰਗੀ ਹੈ ਵੋਟ ਮੰਗਣ ਦੇ ਕਾਰਨ ਸਾਡੇ ਮੇਰਾ ਹੱਕ ਬੰਦ ਹੈ ਕਿ ਜਿਨ੍ਹਾਂ ਤੋਂ ਮੈਂ ਵੋਟਾਂ ਮੰਗੀਆਂ ਮੈਂ ਉਹਨਾਂ ਲੋਕਾਂ ਨੇ ਕੰਮ ਕਰਾਵਾਂ ਰਹੀ ਗੱਲ ਜਿਹੜੀ ਜੀ ਐਮਐਲਏ ਵਾਲੀ ਐ ਐਮਐਲਏ ਸਾਡੇ ਹੈਗੇ ਆ ਠੀਕ ਆ ਉਹ ਆਪਣਾ ਕੰਮ ਕਰ ਰਹੇ ਹੈਗੇ ਜਿਹੜੇ ਭੈਣ ਭੇ ਮੇਰੇ ਕੋਲ ਆਣੀ ਹੁੰਣਾ ਕੰਮ ਕਰਾਂਗਾ ਇਦਾਂ ਦਾ ਕੁਝ ਵੀ ਨਹੀਂ ਹੈ ਬਾਕੀ ਪਾਰਟੀ ਦੀ ਮਰਜ਼ੀ ਹੈ ਪਾਰਟੀ ਐਨੂੰ ਇਸ ਕੁਰਸੀ ਬਿਠਾਇਆ ਕੱਲ ਹੋ ਸਕਦਾ ਇਸ ਤੋਂ ਉੱਪਰ ਦੀ ਕੁਰਸੀ ਲੈ ਜਾਣ ਹੋ ਸਕਦਾ ਨਹੀਂ ਮੇਰਾ ਕੰਮ ਨਾ ਬਸਦਾ ਹੈ ਪਾਰਟੀ ਉਸਨੂੰ نیچے ਲੈ ਜਾਣ ਨਹੀਂ ਸਵਾਲ ਕੇ ਬਾਅਦ ਚਿਹਰੇ 'ਤੇ ਮੁਸਕਰਾਨ ਖੁਦ ਆ ਗਈ कि जिन्ने मेरे वर्कर हैगे पार्टी दा अमल पार्टी दे सारे खुश है हल्का राजपुर सारे लोग खुश है ये सारे चांदे सी कि राजपुर तो कोई लोकल बढ़िया बंदा मिले जिन्ना से अप्रोच कर सके क्योंकि ਸਾਡੇ ਜਿਹੜੇ ਐਮਐਲਏ ਸਾਹਿਬ ਜੀ ਗੱਲ ਕਰੀ ਹੈਗੀ ਆ ਕਈ ਵਾਰ ਉਹ ਮझे ਐਵੇਂ ਕਰਕੇ ਜਿਵੇਂ ਦੱਸਿਆ ਕਿ ਨੂੰ ਸੈਸ਼ਨ ਚੱਲੋ ਉੱਥੇ ਕਿਉਂ ਹੈਂ ਚਲੋ ਮੈਂ ਹਲਕੇ ਰਾਜਪੁਰੇ ਚ ਹੀ ਹੈਗਾ ਕਿਸੇ ਨੂੰ ਲੋੜ ਪਏਗੀ ਜਦੋਂ ਮੈਡਮ ਨਹੀਂ ਹੈਗੇ ਤਾਂ ਮੈਂ ਕੋਸ਼ਿਸ਼ ਕਰਾਂਗਾ ਸਾਰੇ ਸਮਸਿਆਂ ਨਾਲ। नो थैंक यू जो। ਇਹ ਬਹੁਤ ਹੈ।